ਪ੍ਰਧਾਨ ਮੰਤਰੀ ਦਾ ਇੱਕ ਬਿਆਨ ਬੀਤੀ ਸ਼ਾਮ ਆਇਆ, ਉਹਦੇ ਬਾਰੇ ਗੱਲਬਾਤ ਕਰਾਂਗੇ, ਪਰ ਇਸ ਲਈ ਚਲਦੇ ਹਾਂ ਸਿੱਧਾ ਆਪਣੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ। ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਸਰ ਸਵੇਰ ਲਾਈਵ ਪ੍ਰੋਗਰਾਮ 'ਚ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸਤਿ ਸ੍ਰੀ ਅਕਾਲ ਜੀ। ਰਜਿੰਦਰ ਜੀ, ਕੱਲ੍ਹ ਇੱਕ ਸਹਿਮਤੀ ਬਣੀ, ਪਰ ਉਸ ਤੋਂ ਬਾਅਦ ਹਜੇ ਵੀ ਪਾਕਿਸਤਾਨ ਟਿਕਣ ਦਾ ਨਾਮ ਨਹੀਂ ਲੈ ਰਿਹਾ। ਦੇਖੋ, ਹਾਂ, ਉਹਨੇ ਫਾਇਰਿੰਗ ਤਾਂ ਨਹੀਂ ਕੀਤੀ, ਪਰ ਉਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਸ਼ਾਮੀ ਸ਼ਹਿਬਾਜ਼ ਦਾ ਮੈਸੇਜ ਆਇਆ ਇੱਕ ਸੋਸ਼ਲ ਮੀਡੀਆ ਤੇ, ਉਹਨਾਂ ਨੇ ਇੱਕ ਵੀਡੀਓ ਪਾਈ ਹੈ ਕਿ ਪਾਕਿਸਤਾਨ ਨੇ ਭਾਰਤ ਦੇ ਅੰਦਰ ਵੜ ਕੇ ਫੌਜੀ ਮਾਰੇ ਨੇ, ਜਿਸ ਤੋਂ ਬਾਅਦ ਮੋਦੀ ਨੇ ਇੱਕ ਮੀਟਿੰਗ ਕੀਤੀ ਹੈ ਆਪਣੀ ਤਿੰਨੋਂ ਸੈਨਾਵਾਂ ਨਾਲ ਤੇ ਸਾਫ਼ ਉਹਨਾਂ ਨੂੰ ਫ੍ਰੀ ਕੀਤਾ ਪਹਿਲੇ ਹੀ ਸੀ, ਉਹਨੂੰ ਕਹਿਤਾ ਕਿ ਜੇਕਰ ਹੁਣ ਇਸਨੇ ਕੋਈ ਗੱਦਾਰੀ ਕੀਤੀ ਤਾਂ ਹੁਣ ਇਹਨਾਂ ਦੇ ਘਰ ਅੰਦਰ ਵੜ ਕੇ ਠੋਕ ਦਿਓ, ਮੈਂ ਤੁਹਾਡੇ ਨਾਲ ਖੜਿਆ।
ਹਾਂਜੀ, ਇਹ ਤਾਂ ਦੇਖੋ ਜਦੋਂ ਮਤਲਬ ਇਸ ਤਰ੍ਹਾਂ ਦਾ ਕੋਈ ਮਾਹੌਲ ਬਣ ਜਾਂਦਾ ਉਦੋਂ ਉਧਰੋਂ ਉਧਰ ਹੀ ਬਿਆਨਬਾਜ਼ੀਆਂ ਤਾਂ ਹੁੰਦੀਆਂ ਨੇ। ਗੱਲ ਕਰ ਜਿਹੜੇ ਆਪਣਾ ਸਪਸ਼ਟ ਦੋ ਟੁੱਕ ਜਵਾਬ ਹੈ ਪਾਕਿਸਤਾਨ ਨੂੰ, ਉਹ ਸਾਹਮਣੇ ਮਤਲਬ ਕੰਧ ਤੇ ਲਿਖਿਆ ਵੀ ਜੇ ਤੈਂ ਗੋਲੀ ਚਲਾਈ ਤਾਂ ਇਧਰੋਂ ਗੋਲਾ ਚੱਲੂਗਾ, ਫੇਰ ਨਾ ਆਖੀਂ ਵੀ ਮੇਰਾ ਨੁਕਸਾਨ ਹੋ ਗਿਆ, ਮੇਰੇ ਤੇ ਹਮਲਾ ਕਰਤਾ।
ਹੂੰ ਹਾਂ
ਅੱਤਵਾਦ ਨੂੰ ਹਿੰਦੁਸਤਾਨ ਕਿਤੇ ਵੀ ਬਰਦਾਸ਼ਤ ਨਹੀਂ ਕਰੂਗਾ।
ਜੀ ਜੀ।
ਦੂਜੀ ਗੱਲ ਇਹ ਗੱਲ ਕਹਿਤੀ ਵੀ ਭਾਈ ਜੇ ਤੈਂ ਕਸ਼ਮੀਰ ਤੇ ਕੋਈ ਗੱਲ ਕਰੇਗਾ ਤਾਂ ਆਪਣੀ ਦੋਨਾਂ ਧਿਰਾਂ ਦੀ ਗੱਲ ਹੋਣੀ ਚਾਹੀਦੀ ਹੈ, ਤੀਜਾ ਬੰਦਾ ਇਹਦੇ ਵਿੱਚ ਬਰਦਾਸ਼ਤ ਨਹੀਂ ਹੋਊਗਾ।
ਹਾਂ,
ਤੇਰੇ ਉੱਤੇ ਜਿਹੜੀਆਂ ਪਾਬੰਦੀਆਂ ਲੱਗੀਆਂ ਹੋਈਆਂ ਨੇ, ਏਅਰ ਬੇਸ ਵਾਲੀਆਂ, ਏਅਰ ਸਪੇਸ ਵਾਲੀਆਂ, ਪਾਣੀ ਵਾਲੀਆਂ, ਵਪਾਰ ਵਾਲੀਆਂ, ਵੀਜ਼ੇ ਵਾਲੀਆਂ, ਉਹ ਸਾਰੀਆਂ ਪਾਬੰਦੀਆਂ ਲੱਗੀਆਂ ਰਹਿਣਗੀਆਂ।
ਜੀ।
ਉਹਨਾਂ ਦੇ ਉੱਤੇ ਕੋਈ ਹਜੇ ਮਤਲਬ ਵਿਚਾਰ ਨਹੀਂ ਹੋਊਗਾ। ਉਸ ਤੋਂ ਬਾਅਦ ਹੁਣ ਜਿਹੜੀ ਅੱਜ ਮੀਟਿੰਗ ਹੈ ਉਹ ਡੀਜੀਐਮ ਪੱਧਰ ਦੀ ਜਿਹੜੀ ਹੌਟਲਾਈਨ ਤੇ ਗੱਲ ਹੋਣੀ ਹੈ, ਹੌਟਲਾਈਨ ਤੇ ਦੋਨਾਂ ਧਿਰਾਂ ਵੱਲੋਂ, ਜਿਹਦੇ ਵਿੱਚ ਮਤਲਬ ਕੋਈ ਸਾਰਥਕ ਸਿੱਟੇ ਨਿਕਲਣ ਦੀ ਉਮੀਦ ਹੈ ਪੂਰੀ, ਜਿਹਦੇ ਕਰਕੇ ਮਤਲਬ ਜੰਗ ਹੈ ਜਿਹੜਾ ਉਹ ਅਸਥਾਈ ਟਕਿਆ ਹੋਇਆ, ਜਿਹੜਾ ਉਹ ਪੱਕਾ ਟਕਿਆ ਹੋਇਆ।
ਹਾਂਜੀ, ਜੀ। ਤੁਸੀਂ ਸਹੀ ਕਿਹਾ, ਜਿਹੜੀ ਅੱਜ ਮੀਟਿੰਗ ਹੋਣੀ ਹੈ ਉਹ ਬਾਰਾਂ ਵਜੇ ਹੋਣੀ ਹੈ ਜੀ, ਤੇ ਉਹਦੇ ਵਿੱਚ ਮੋਦੀ ਸਾਹਿਬ ਨੇ ਕਲੀਅਰ ਕਰਤਾ ਹੈ ਪਹਿਲੇ ਹੀ ਪਾਕਿਸਤਾਨ ਨੂੰ ਵੀ ਅਸੀਂ ਦੋ ਮੁੱਦੇ ਤੇ ਗੱਲਬਾਤ ਨਹੀਂ ਕਰਾਂਗੇ, ਇੱਕ ਅੱਤਵਾਦ ਦੇ ਮੁੱਦੇ ਤੇ, ਕਿਉਂਕਿ ਸਾਨੂੰ ਅੱਤਵਾਦੀ ਚਾਹੀਦੇ ਨੇ ਉਹ, ਤੇ ਦੂਸਰਾ ਅਸੀਂ ਯਾਨੀ ਕਸ਼ਮੀਰ ਦੇ ਮੁੱਦੇ ਤੇ ਕੋਈ ਗੱਲ ਨਹੀਂ ਕਰਨਾ ਦੇ, ਕਸ਼ਮੀਰ ਸਾਡਾ ਸੀ, ਸਾਡਾ ਰਹੇਗਾ। ਤਾਂ ਹੁਣ ਦੇਖਣਾ ਕਿ ਪਾਕਿਸਤਾਨ ਕੀ ਸਟੈਂਡ ਲੈਂਦਾ ਇਸ ਤੇ।
ਹਾਂਜੀ, ਪਾਕਿਸਤਾਨ ਦਾ ਡੀਜੀਐਮ ਹੁਣ ਗੱਲ ਕਰੂਗਾ ਬਾਰਾਂ ਵਜੇ, ਉਸ ਤੋਂ ਬਾਅਦ ਫਿਰ ਪਤਾ ਲੱਗੂਗਾ ਕੀ ਬਣਦਾ, ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਨਗੇ ਆਪਣੇ ਆਪਣੇ ਨੇ ਡੀਜੀਐਮ ਨੇਗੇ ਰਜੀਵ ਰਜੀਵ ਸਾਹਿਬ ਨੇਗੇ, ਉਹ ਕਰਨਗੇ ਮਤਲਬ ਪ੍ਰੈਸ ਕਾਨਫਰੰਸ ਜਿਹਦੇ ਵਿੱਚ ਮਿਲਟਰੀ ਦੇ ਵੱਡੇ ਅਫਸਰ ਹੋਣਗੇ, ਤੇ ਉਸ ਤੋਂ ਬਾਅਦ ਫਿਰ ਜੋ ਵੀ ਕੋਈ ਅਗਲੀ ਰਣਨੀਤੀ ਆ ਉਹ ਲਿਖੀ ਜਾਊਗੀ ਤੁਹਾਡਾ।
ਜੀ। ਜੀ ਜੀ, ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਅੱਜ ਸਵੇਰੇ ਮੈਂ ਕਈ ਚੈਨਲ ਤੇ ਖਬਰ ਨਸ਼ਰ ਹੁੰਦੀ ਦੇਖ ਰਿਹਾ ਸੀ ਵੀ ਜਿਹੜੇ ਭਾਰਤੀ ਫੌਜ ਦੇ ਹੈੱਡ ਨੇ, ਚੀਫ, ਉਹਨਾਂ ਨੇ ਕਿਹਾ ਕਿ ਅਸੀਂ ਆਪਰੇਸ਼ਨ ਸਿੰਦੂਰ ਨੂੰ ਰੋਕਿਆ ਹੈ, ਯਾਨੀ ਉਹ ਚੱਲ ਤਾਂ ਰਿਹਾ, ਉਹਨੂੰ ਕੁਝ ਦੇਰ ਲਈ ਠੰਡਾ ਕੀਤਾ ਹੈ, ਵੀ ਅਸੀਂ ਨਹੀਂ ਚਾਹੁੰਦੇ ਵੀ ਗਰੀਬ ਲੋਕ ਮਰਨ। ਕਹਿੰਦੇ ਪਰ ਅਸੀਂ ਉਹ ਮਾਰੇ ਆ ਬੰਦੇ ਜਿਹੜੇ ਉਗਰਵਾਦੀ ਪਾਕਿਸਤਾਨ ਦੀਆਂ ਯਾਨੀ ਚੌਂਕੀਆਂ ਵਿੱਚ ਲੁਕੇ ਹੋਏ ਸੀ। ਤਾਂ ਸਾਨੂੰ ਪਤਾ ਲੱਗ ਰਿਹਾ ਕਿ ਪਾਕਿਸਤਾਨ ਦੀ ਫੌਜ ਉਹਨਾਂ ਦਾ ਪੂਰਾ ਸਮਰਥਨ ਕਰ ਰਹੀ ਹੈ ਉਗਰਵਾਦੀਆਂ ਦਾ।
ਹਾਂਜੀ, ਉਹ ਤਾਂ ਫਿਰ ਚੱਲਦਾ ਜੀ। ਇਹ ਤਾਂ ਮਤਲਬ ਜਿਹੜਾ ਸੰਧੂਰ ਆਪਰੇਸ਼ਨ ਹੈ, ਇਹ ਹਲੇ ਖਤਮ ਨਹੀਂ ਹੋਇਆ, ਇਹ ਚੱਲ ਰਿਹਾ ਹੈ। ਸੰਧੂਰ ਆਪਰੇਸ਼ਨ ਏਅਰ ਫੋਰਸ ਦੇ ਕੋਲੇ ਚੱਲ ਰਿਹਾ। ਏਅਰ ਫੋਰਸ ਮਤਲਬ ਜੇ ਕਿਤੇ ਕੋਈ ਅੱਤਵਾਦੀ ਲੁਕਿਆ ਹੋਇਆ ਜਾਂ ਉਹਨਾਂ ਨੇ ਕੋਈ ਵਿਸਫੋਟਕ ਸਮੱਗਰੀ ਲੁਕੋਈ ਹੋਈ ਹੈ, ਉਹਦੀ ਬਰੀਕੀ ਨਾਲ ਛਾਣਬੀਣ ਕਰ ਰਹੇ ਨੇ ਤੇ ਲੋਕਾਂ ਤੋਂ ਦੁੱਖ ਤਕਲੀਫਾਂ ਵੀ ਪੁੱਛ ਰਹੇ ਨੇ। ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈਗੀ ਹੈ ਜਾਂ ਕੋਈ ਮੈਡੀਸਨ ਹੈ ਜਾਂ ਕੋਈ ਕੋਈ ਖਾਣ ਪੀਣ ਦਾ ਸਮਾਨ ਹੈ, ਉਹ ਸਾਰੀਆਂ ਚੀਜ਼ਾਂ ਸਾਡੀ ਜਿਹੜੀ ਮਿਲਟਰੀ ਹੈ ਉਹ ਉਪਲਬਧ ਕਰਵਾ ਰਹੀ ਹੈ ਬਾਰਡਰ ਏਰੀਆ ਦੇ ਉੱਤੇ, ਜਿੱਥੇ ਵੀ ਮਤਲਬ ਗੋਲਾਬਾਰੀ ਹੋਈ, ਜਿੱਥੋਂ ਦੀ ਵੀ ਡਰੋਨ ਅਟੈਕ ਹੋਈ, ਜਿੰਨਾ ਦਾ ਵੀ ਕੋਈ ਨੁਕਸਾਨ ਹੋਇਆ। ਇਸ ਕਰਕੇ ਮਤਲਬ ਜਿਹੜਾ ਆਪਰੇਸ਼ਨ ਹੈ ਉਹ ਤਾਂ ਹਲੇ ਜਾਰੀ ਰਹੂਗਾ।
ਔਰ ਇੱਕ ਗੱਲ ਹੋਰ ਡਾਕਟਰ ਸਾਹਿਬ ਸਾਹਮਣੇ ਆ ਰਹੀ ਹੈ, ਮੀਡੀਆ ਦੇ ਵਿੱਚ ਤਕਰੀਬਨ ਸਾਰੇ ਚੈਨਲ ਦਿਖਾ ਰਹੇ ਕਿ ਪਾਕਿਸਤਾਨ ਨੂੰ ਇਹ ਇੱਕ ਹਫ਼ਤੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਾਕਿਸਤਾਨ ਨੇ ਸੋਚੇ ਸਮਝੇ ਬਿਨਾਂ ਪੰਗਾ ਲਿੱਤਾ ਭਾਰਤ ਨਾਲ।
ਹਾਂਜੀ, ਨੁਕਸਾਨ ਤਾਂ ਹੁੰਦਾ ਹੀ ਹੈ ਜੀ। ਨੁਕਸਾਨ ਤਾਂ ਹੁਣ ਜਦੋਂ ਮਹਾਸ਼ਕਤੀ ਨਾਲ ਪੰਗੇ ਲੈਂਦਾ, ਫਿਰ ਨੁਕਸਾਨ ਤਾਂ ਉਹਨੇ ਮਾਥੀ ਲਿਆ ਸੀ ਵੀ ਨੁਕਸਾਨ ਤਾਂ ਹੋਊਗਾ। ਗੱਲ ਕਰ ਹਜੇ ਵੀ ਤੁਸੀਂ ਐ ਸਮਝ ਲਓ ਵੀ ਜਿਹੜਾ ਉਹਨਾਂ ਦਾ ਪ੍ਰਧਾਨ ਮੰਤਰੀ ਆ ਉਹ ਠੀਕ ਰਹਿ ਗਿਆ, ਜਿਹਨੇ ਮਤਲਬ ਹੋਰ ਜ਼ਿਆਦਾ ਨੁਕਸਾਨ ਹੋਣ ਤੋਂ ਰੋਕ ਲਿਆ, ਕਿਉਂਕਿ ਇਹਦੇ ਵਿੱਚ ਪੈਂਤੀ ਤੋਂ ਚਾਲੀ ਬੰਦੇ ਨੇ ਜਿਹੜੇ ਉਹ ਫੌਜ ਦੇ ਮਾਰੇ ਗਏ ਨੇ, ਉਹਦੇ ਜਿਹੜੇ ਸੌ ਬੰਦਾ ਲਗਭਗ ਅੱਤਵਾਦ ਨਾਲ ਸੰਬੰਧਿਤ ਸੀ ਉਹ ਮਾਰਿਆ ਗਿਆ, ਵੀਹ ਤੀਹ ਬੰਦੇ ਸਿਵਲੀਅਨ ਬੰਦੇ ਮਾਰੇ ਗਏ ਨੇ।
ਜੀ ਜੀ
ਮਤਲਬ ਇੰਨੇ ਕੁ ਨੁਕਸਾਨ ਦੇ ਉੱਤੇ ਹੀ ਉਹਨਾਂ ਨੇ ਇਸ ਗੱਲ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਚਲੋ ਅੱਛਾ ਹੋਇਆ, ਜੇ ਜੰਗ ਬੰਦ ਹੁੰਦਾ ਤਾਂ ਕੋਈ ਵੀ ਮਤਲਬ ਇਨਸਾਫ ਪਸੰਦ ਲੋਕ ਨੇ ਜਿਹੜੇ ਉਹ ਇਹੀ ਕਹਿੰਦੇ ਨੇ ਵੀ ਜੋ ਹੋਇਆ ਅੱਛਾ ਹੋਇਆ, ਨਹੀਂ ਤਾਂ ਮਤਲਬ ਨੁਕਸਾਨ ਕਿਤੇ ਜ਼ਿਆਦਾ ਨੁਕਸਾਨ ਹੋਣ ਨੂੰ ਥਾਂ ਸੀ। ਜਿਹੜੀਆਂ ਗੱਲਾਂ ਉਹ ਕਰ ਰਿਹਾ ਜਾਂ ਜਿਹੜੀਆਂ ਹਿੰਦੁਸਤਾਨ ਨੇ ਮੱਤ ਰੱਖੀਆਂ ਨੇ, ਹਿੰਦੁਸਤਾਨ ਨੂੰ ਕਿੱਡੇ ਨਾਲ ਉਹ ਤੰਗ ਕਰ ਰਹੇ ਸੀਗੇ, ਮਤਲਬ ਇਸ ਕਰਕੇ ਜਿਹੜਾ ਇਹਦਾ ਹਮਲਾ ਬੜਾ ਵੱਡਾ ਭਾਰੀ ਹੋਣਾ ਸੀਗਾ, ਇਸ ਗੱਲ ਤੋਂ ਹਲੇ ਵੀ ਬਚਾ ਰਹਿ ਗਿਆ।
ਮੈਂ ਤੁਹਾਨੂੰ ਦੱਸ ਦੇਣਾ, ਅੱਜ ਇੱਕ ਦੁਪਹਿਰੇ ਮੀਟਿੰਗ ਹੈ ਪੀਐਮ ਮੋਦੀ ਦੀ ਨਾਟੋ ਦੇਸ਼ਾਂ ਨਾਲ। ਉਹਨਾਂ ਨੇ ਮੰਗ ਕੀਤੀ ਹੈ ਨਾਟੋ ਦੇਸ਼ਾਂ ਤੋਂ ਕਿ ਅਸੀਂ ਜੰਗ ਹੁਣੇ ਰੋਕਤੀ ਹੈ, ਪਰ ਸਾਨੂੰ ਉਹ ਸਾਰੇ ਉਗਰ ਅੱਤਵਾਦੀ ਚਾਹੀਦੇ ਨੇ ਜਿਹੜੇ ਕਿ ਇੰਡੀਆ ਦੇ ਵਿੱਚ ਬਲਾਸਟ ਕਰਵਾ ਰਹੇ। ਅਸੀਂ ਉਹ ਕੱਲਾ ਕੱਲਾ ਬੰਦਾ ਲੈਣਾ ਪਾਕਿਸਤਾਨ ਤੋਂ, ਤਾਂ ਅਸੀਂ ਹਟਾਂਗੇ, ਨਹੀਂ ਤਾਂ ਅਸੀਂ ਫਿਰ ਘਰ ਦੇ ਅੰਦਰ ਜਾ ਕੇ ਮਾਰਾਂਗੇ।
ਹਾਂਜੀ, ਅੱਤਵਾਦ ਨਾਲ ਤਾਂ ਦੇਖੋ ਕਿਸੇ ਕਿਸਮ ਦਾ ਸਮਝੌਤਾ, ਅੱਤਵਾਦ ਦੇ ਨਾਂ ਤੇ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਸਮਝੌਤਾ ਨਹੀਂ।
ਜੀ ਜੀ
ਅੱਤਵਾਦ ਦਾ ਤਾਂ ਸਿਰਫ ਖਾਤਮਾ ਹੀ ਹਿੰਦੁਸਤਾਨ ਨੇ ਧਾਰਿਆ ਹੋਇਆ ਹੈ।
ਜੀ
ਮਤਲਬ ਇਸੇ ਕਰਕੇ ਹੀ ਜਿਹੜੇ ਇੰਟਰਨੈਸ਼ਨਲ ਪੱਧਰ ਦੇ ਲੋਕ ਨੇ ਉਹ ਹਿੰਦੁਸਤਾਨ ਦਾ ਸਾਥ ਦੇ ਰਹੇ ਨੇ, ਕਿਉਂਕਿ ਸਾਰੇ ਦੇਸ਼ ਨੇ ਜਿਹੜੇ ਉਹ ਅੱਤਵਾਦ ਤੋਂ ਪੀੜਤ ਨੇ। ਅੱਤਵਾਦ ਦਾ ਨਿਸ਼ਾਨਾ ਜਿਹੜਾ ਹੁੰਦਾ ਉਹ ਖੂਨ ਖਰਾਬਾ ਹੁੰਦਾ, ਅੱਤਵਾਦ ਉਹ ਕਰੀ ਜਾਂਦਾ ਸੀ। ਇਸ ਨੂੰ ਖਤਮ ਕਰਨ ਵਾਸਤੇ ਹਿੰਦੁਸਤਾਨ ਨੇ ਪਹਿਲ ਕਰੀ ਹੈ। ਸਾਰੇ ਮੁਲਕ, ਵੱਡੇ ਮੁਲਕ ਨੇ ਜਿਹੜੇ ਨਾਟੋ ਮੁਲਕ ਨੇ, ਯੂਐਨ ਵਾਲੇ ਨੇ, ਸਾਰੇ ਇਸ ਗੱਲ ਦੀ ਤਾਰੀਫ ਕਰ ਰਹੇ ਨੇ ਤੇ ਹਿੰਦੁਸਤਾਨ ਦਾ ਸਾਥ ਦੇ ਰਹੇ।
ਮੈਂ ਤੁਹਾਨੂੰ ਦੱਸ ਦੇਣਾ, ਇਰਾਕ ਨੇ ਬੀਤੇ ਚਾਰ ਦਿਨ ਤੋਂ ਪਾਕਿਸਤਾਨ ਦਾ ਪੈਟਰੋਲ ਵੀ ਬੰਦ ਕਰ ਦਿੱਤਾ ਹੈ। ਬੜੀ ਤੇ ਕਿੰਨੀ ਵੱਡੀ ਗੱਲ ਸਾਹਮਣੇ ਆ ਗਈ ਹੈ।
ਹਾਂਜੀ, ਪੈਟਰੋਲ ਹਰ ਇੱਕ ਚੀਜ਼ ਹੀ ਬੰਦ ਹੈ, ਪਾਣੀ ਵੀ ਬੰਦ ਹੈ ਜੀ, ਪੈਟਰੋਲ ਵੀ ਬੰਦ ਹੈ, ਗੈਸ ਵੀ ਬੰਦ ਹੈ, ਜੋ ਉਹਦੇ ਜਹਾਜ਼ ਉੱਡਣੇ ਵੀ ਬੰਦ ਹੈ, ਜਹਾਜ਼ਾਂ ਨੂੰ ਕੋਈ ਆਪਦੇ ਵਾਲੇ ਸਟੇਟ ਦੇ ਪਾਸੇ ਵੜਨ ਨਹੀਂ ਦਿੰਦਾ, ਇਹ ਵੀ ਸਾਰਾ ਕੁਝ ਬੰਦ ਹੈ।
ਜੀ ਜੀ ਜੀ
ਮਤਲਬ ਹਾਲਤ ਨੇ ਜਿਹੜੇ ਪਾਕਿਸਤਾਨ ਦੇ ਉਹ ਕੋਈ ਬਹੁਤੇ ਚੰਗੇ ਨਹੀਂ ਹਨ, ਬਦ ਤੋਂ ਬਦਤਰ ਨੇ। ਗੱਲ ਕਰ ਹਿੰਦੁਸਤਾਨ ਦੀ ਸਭ ਤੋਂ ਵੱਡੀ ਪਹਿਲ ਇਹ ਹੈ ਵੀ ਉੱਥੋਂ ਦੀ ਜਿਹੜੀ ਆਮ ਜਨਤਾ ਹੈ ਉਸ ਨੂੰ ਕੋਈ ਤਕਲੀਫ ਨਾ ਆਵੇ।
ਮੈਂ ਤੁਹਾਨੂੰ ਦੱਸ ਦੇਣਾ ਕਿ ਕੱਲ ਰਾਹੁਲ ਗਾਂਧੀ, ਜੋ ਕਿ ਹੁਣ ਕਾਂਗਰਸ ਦੇ ਮੁੱਖ ਬਣੇ ਹੋਏ ਨੇ, ਉਹਨਾਂ ਨੇ ਇੱਕ ਪਾਸੇ ਤਾਂ ਪੀਐਮ ਮੋਦੀ ਦੇ ਯਾਨੀ ਕਿ ਉਹਨਾਂ ਨੇ ਕਿਹਾ ਵੀ ਕਾਰਵਾਈ ਲੇਟ ਕੀਤੀ ਹੈ, ਗਲਤ ਕੀਤੀ ਹੈ, ਗਲਤ ਦੱਸਿਆ ਸਾਰਾ ਕੁਝ। ਦੂਸਰੇ ਪਾਸੇ ਬੀਜੇਪੀ ਪੰਜਾਬ ਜਿਹੜੇ ਪ੍ਰਦੇਸ਼ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ ਵੀ ਭਾਜਪਾ ਨੇ ਯਾਨੀ ਬੀਜੇਪੀ ਮੋਦੀ ਸਾਹਿਬ ਨੇ ਵਧੀਆ ਕੰਮ ਕੀਤਾ, ਅਸੀਂ ਉਹਨਾਂ ਨਾਲ ਖੜੇ ਹਾਂ। ਉਧਰ ਕਾਂਗਰਸ ਕਹਿ ਰਹੀ ਹੈ ਵੀ ਗਲਤ ਕੰਮ ਕੀਤਾ ਹੈ।
ਦੇਖੋ ਜੀ, ਕਾਂਗਰਸ ਦਾ ਥੋੜਾ ਜਿਹਾ ਸਟੈਂਡ ਹੋਰ ਹਿਸਾਬ ਦਾ ਹੈਗਾ। ਇਹ ਜਿਹੜਾ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ, ਹਰ ਇੱਕ ਗੱਲ ਨੂੰ ਇਹ ਪੋਲੀਟੀਕਲ ਐਂਗਲ ਤੋਂ ਹੀ ਦੇਖਦੀਆਂ ਹੁੰਦੀਆਂ ਨੇ, ਚਾਹੇ ਉਹ ਕਾਂਗਰਸ ਹੈ ਚਾਹੇ ਕੋਈ ਹੋਰ ਹੈ। ਮਤਲਬ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਦੇਸ਼ ਦੇ ਉੱਤੇ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਦਾ ਪੋਲੀਟੀਕਲ ਕਰਨ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਸੋਚਣਾ ਚਾਹੀਦਾ, ਕਿਉਂਕਿ ਸਭ ਤੋਂ ਪਹਿਲਾਂ ਭਾਰਤ ਵਾਸੀ ਲੋਕ ਨੇ, ਪਾਰਟੀਆਂ ਉਦੋਂ ਬਾਅਦ ਨੇ।
ਜੀ
ਇਸੇ ਕਰਕੇ ਮਤਲਬ ਜਿਹੜਾ ਇਹਨਾਂ ਪਾਰਟੀਆਂ ਦਾ ਵੀ ਥੋੜਾ ਜਿਹਾ ਧੰਨਵਾਦ ਕਰਨਾ ਬਣਦਾ, ਕਿਉਂਕਿ ਇੱਕ ਸੌ ਚਾਲੀ ਕਰੋੜ ਲੋਕਾਂ ਨੇ ਇੱਕ ਏਕਤਾ ਦਿਖਾਈ ਹੈ, ਜਿਹਦੇ ਵਿੱਚ ਏਕਤਾ ਦੇ ਨਾਲ ਸਾਡੀ ਜਿੱਤ ਹੋਈ ਹੈ, ਏਕਤਾ ਦੇ ਨਾਲ ਸਾਡਾ ਦੁਨੀਆ ਤੇ ਪ੍ਰਭਾਵ ਬਣਿਆ। ਇਹ ਇਹ ਹੈ ਵੀ ਸਾਡੀ ਫੌਜ ਕੁਛ ਕਹਿੰਦੀ ਹੈ, ਸਾਡੀ ਮਿਲਟਰੀ ਕੁਛ ਕਹਿੰਦੀ ਹੈ, ਸਾਡੇ ਰਾਜਨੀਤਿਕ ਲੋਕ ਕੀ ਕਹਿੰਦੇ ਨੇ, ਸਾਰੇ ਮਤਲਬ ਇੱਕ ਸੂਈ ਦੇ ਨੱਕੇ ਥਾਣੀ ਲੰਘ ਕੇ ਦੇਸ਼ ਨੂੰ ਮਤਲਬ ਬਚਾਉਣ ਦੇ, ਦੇਸ਼ ਦੀ ਆਵਾਮ ਨੂੰ ਬਚਾਉਣ ਵਾਸਤੇ ਤੇ ਦੁਸ਼ਮਣ ਨੂੰ ਖਤਮ ਕਰਨ ਵਾਸਤੇ ਤਤਪਰ ਨੇ।
ਡਾਕਟਰ ਸਾਹਿਬ, ਅੱਜ ਅੱਜ ਲੋਕਾਂ ਦਾ ਜਜ਼ਬਾ ਇਹ ਹੈ ਕਿ ਆਪਾਂ ਕੱਲ ਗੱਲ ਕੀਤੀ ਸੀ ਕਿ ਫਰੀਦਕੋਟ ਦਾ ਇੱਕ ਫੌਜੀ ਵੀਰ ਸ਼ਹੀਦ ਹੋਇਆ ਸੀ, ਜਿਹਦੀਆਂ ਚਾਰ ਭੈਣਾਂ ਸੀ, ਜੋ ਕਿ ਬਹੁਤ ਭਾਵੁਕ ਹੋ ਗਏ ਸੀ, ਅਸੀਂ ਰੱਖੜੀ ਕਿਹਨੂੰ ਬੰਨਾਂਗੇ। ਤਾਂ ਉਹ ਚਾਰਾਂ ਭੈਣਾਂ ਚੋਂ ਤੀਜੇ ਨੰਬਰ ਦੀ ਭੈਣ ਨੇ ਹੁਣ ਫੈਸਲਾ ਲੈ ਲਿਆ ਕਿ ਉਹ ਫੌਜ ਵਿੱਚ ਜਾਏਗੀ। ਉਹ ਕਹਿੰਦੀ ਮੈਂ ਵੀ ਹੁਣ ਦੇਸ਼ ਦੇ ਲਈ ਲੜਾਂਗੀ। ਇਹ ਲੋਕਾਂ ਵਿੱਚ ਜਜ਼ਬਾ ਜਾਗ ਗਿਆ ਹੁਣ।
ਹਾਂਜੀ ਸਰ, ਇਹ ਮਤਲਬ ਕੱਲਾ ਇੱਕ ਕੀ, ਇਹ ਤਾਂ ਸਾਰੇ ਥਾਂ ਇਹੀ ਹੈ ਜੀ। ਹਰ ਇੱਕ ਨੂੰ ਇਹ ਹੈ ਵੀ ਦੇਸ਼ ਦੇ ਲਈ ਮਰ ਮਿਟੀਏ ਤਾਂ ਮਤਲਬ ਸਾਡਾ ਨਾਂ ਰਹਿੰਦਾ, ਮਰੀ ਤੇ ਇੱਥੇ ਦੁਨੀਆ ਰੋਜ਼ ਜਾਂਦੀ ਹੈ। ਇਹ ਸੋਚ ਕਿਸੇ ਕਿਸੇ ਦੀ ਹੁੰਦੀ ਹੈ ਵੀ ਜੇ ਦੇਸ਼ ਲਈ ਕੁਛ ਕਰਕੇ ਮਰ ਜਾਈਏ ਤਾਂ ਸਾਡਾ ਨਾਂ ਰਹਿੰਦਾ, ਤਾਂ ਮਤਲਬ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ। ਇਹੀ ਜਜ਼ਬਾ ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਇਹ ਜਜ਼ਬਾ ਅੱਜ ਤੋਂ ਨਹੀਂ, ਇਹ ਤਾਂ ਹਜ਼ਾਰਾਂ ਸਾਲਾਂ ਤੋਂ ਹੈ।
ਜੀ
ਪੰਜਾਬ ਦੇ ਲੋਕ ਦੇਸ਼ ਵਾਸਤੇ ਆਪਣੀ ਜਾਨ ਨਿਛਾਵਰ ਕਰਨ ਨੂੰ ਹਰ ਟਾਈਮ ਤਿਆਰ ਰਹਿੰਦੇ ਨੇ, ਚਾਹੇ ਅੱਧੀ ਰਾਤ ਹੋਵੇ। ਲੋਕ ਕਹਿੰਦੇ ਆ ਨਾ ਵੀ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਜੇ ਸਰਕਾਰ ਇੱਕ ਮਾੜਾ ਜਿਹਾ ਵੀ ਮਤਲਬ ਮੈਸੇਜ ਦਿੰਦੀ ਹੈ ਤਾਂ ਸਾਰਾ ਪੰਜਾਬ ਇੱਕ ਘੰਟੇ ਦੇ ਵਿੱਚ ਸਾਰੇ ਬਾਰਡਰ ਤੇ ਖੜਾ ਹੋਊ।
ਡਾਕਟਰ ਸਾਹਿਬ, ਪਹਿਲਗਾਮ ਹਮਲੇ ਤੋਂ ਬਾਅਦ ਇਹ ਸਾਰਾ ਕੁਝ ਸ਼ੁਰੂ ਹੋਇਆ, ਤਕਰੀਬਨ ਦਸ ਦਿਨ ਹੋ ਗਏ ਸਾਰਾ ਕੁਝ ਚੱਲਦੇ ਹੋਏ। ਮੈਂ ਉਹਨਾਂ ਲੋਕਾਂ ਵੱਲ ਵੀ ਆਉਣਾ ਚਾਹੁੰਦਾ ਜਿਨ੍ਹਾਂ ਦੇ ਘਰ-ਬਾਰ ਟੁੱਟੇ, ਨੁਕਸਾਨ ਹੋਇਆ, ਕਈ ਯਾਨੀ ਘਰ ਤੋਂ ਬੇਘਰ ਹੋ ਗਏ, ਉਹਨਾਂ ਦੇ ਬਾਰੇ ਸਰਕਾਰਾਂ ਨੇ ਹਜੇ ਤੱਕ ਕੋਈ ਐਲਾਨ ਨਹੀਂ ਕੀਤਾ। ਦੇਖੋ
ਦੇਖੋ ਜੀ, ਸਾਰਾ ਕੁਝ ਹੋਊਗਾ, ਸਮਾਂ ਥੋੜਾ ਜਿਹਾ ਲੱਗ ਜਾਂਦਾ ਹੁੰਦਾ। ਇਹਨਾਂ ਦੀਆਂ ਸਪੈਸ਼ਲ ਇਨਕੁਆਰੀਆਂ ਹੋਣਗੀਆਂ ਵੀ ਕਿਹੜੇ ਬੰਦਾ ਕੋਈ ਸਹੀ ਹੈ, ਕਈ ਵਾਰੀ ਕੋਈ ਗਲਤ ਅਨਸਰ ਵੀ ਹੁੰਦਾ, ਮਤਲਬ ਉਹ ਸਰਕਾਰ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰਦਾ।
ਜੀ।
ਥੋੜਾ ਜਿਹਾ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਨਾ ਸਮਾਂ ਜ਼ਰੂਰ ਲੱਗੂਗਾ, ਹਰ ਇੱਕ ਨੂੰ ਮੁਆਵਜ਼ਾ ਮਿਲੂਗਾ, ਹਰ ਇੱਕ ਨੂੰ ਨੌਕਰੀ ਮਿਲੂਗੀ, ਜਿੱਥੋਂ ਜਿਸ ਤਰ੍ਹਾਂ ਦਾ ਵੀ ਦੇਸ਼ ਉਹਨਾਂ ਦਾ ਭਲਾ ਕਰ ਸਕਦਾ ਹੋਇਆ, ਦੇਸ਼ ਹਰ ਟਾਈਮ ਉਹਨਾਂ ਵਾਸਤੇ ਰਿਣੀ ਰਹੂਗਾ ਤੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੂ।
ਡਾਕਟਰ ਸਾਹਿਬ, ਪਾਕਿਸਤਾਨ ਨੇ ਮੰਗ ਕੀਤੀ ਹੈ ਕੱਲ ਰਾਤ ਹੀ ਸ਼ਹਿਬਾਜ਼ ਨੇ ਮੋਦੀ ਸਾਹਿਬ ਤੋਂ ਵੀ ਜਿਹੜੀ ਤੁਹਾਡੀ ਯਾਨੀ ਨੌ ਸੈਨਾ ਨੇਵੀ ਉੱਥੇ ਪ੍ਰੈਕਟਿਸ ਕਰ ਰਹੀ ਹੈ ਉਹਨੂੰ ਬੰਦ ਕੀਤਾ ਜੇ, ਕਿਉਂਕਿ ਉਹ ਹਰ ਟਾਈਮ ਤਿਆਰ ਨੇ ਕਰਾਚੀ ਤੇ ਹਮਲਾ ਕਰਨ ਦੇ ਲਈ। ਉਹ ਪਾਕਿਸਤਾਨ ਨੂੰ ਬਾਖੂਬਾ ਪਤਾ ਹੈ ਜੇਕਰ ਅੱਜ ਭਾਰਤੀ ਨੌ ਸੈਨਾ ਨੇ ਹਮਲਾ ਕਰਤਾ ਤਾਂ ਕਰਾਚੀ ਦਾ ਨਾਮ ਮਿਟ ਜਾਏਗਾ ਪਾਕਿਸਤਾਨ ਚੋਂ। ਕੀ ਭਾਰਤ ਉਹ ਰੋਕੇਗਾ?
ਹਾਂਜੀ,
ਨੇਵੀ ਪ੍ਰੈਕਟਿਸ ਜਿਹੜੀ ਕਰ ਰਹੀ ਹੈ ਉਹ ਬੰਦ ਹੋਣੀ ਚਾਹੀਦੀ ਹੈ।
ਦੇਖੋ, ਨੇਵੀ ਦਾ ਸਭ ਤੋਂ ਵੱਡਾ ਪ੍ਰੈਸ਼ਰ ਤਾਂ ਨੇਵੀ ਦੇ ਹੀ ਪਿਆਗਾ। ਨੇਵੀ ਦੇ ਪ੍ਰੈਸ਼ਰ ਦੇ ਕਾਰਨ ਹੀ ਇਹ ਜਿਹੜਾ ਕੰਮ ਜਲਦੀ ਹੋਇਆ, ਮਤਲਬ ਉਹ ਬਾਹਰਲੇ ਦੇਸ਼ਾਂ 'ਚ ਗਿਆ, ਜਾ ਕੇ ਹੱਥ ਪੱਲਾ ਬੰਨਿਆ ਵੀ ਜਦੋਂ ਅਸੀਂ ਮਾਰਤੇ ਉਦੋਂ ਬਾਅਦ ਫਿਰ ਕੀ ਫਾਇਦਾ ਇਸ ਗੱਲ ਦਾ।
ਜੀ
ਨੇਵੀ ਆਪਦੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੀ, ਨੇਵੀ ਧੱਕਾ ਵੀ ਨਹੀਂ ਕਰਦੀ, ਨੇਵੀ ਕੁਛ ਨਹੀਂ ਉਹਨਾਂ ਨੂੰ ਕਹਿੰਦੀ, ਆਪਦੀ ਜੋ ਕਾਰਵਾਈ ਆ ਉਹ ਕਰੂਗੀ। ਮਤਲਬ ਜੇ ਇਹ ਅੱਤਵਾਦ ਦੇ ਖਿਲਾਫ ਹਿੰਦੁਸਤਾਨ ਦਾ ਸਾਥ ਦੇਣਗੇ ਤਾਂ ਇਹਨਾਂ ਦਾ ਬਾਲ ਵੀ ਕੋਈ ਵਿੰਗਾ ਨਹੀਂ ਕਰ ਸਕਦਾ। ਹਿੰਦੁਸਤਾਨ ਨੇ ਤਾਂ ਕੀ ਕਰਨਾ ਸੀ, ਹਿੰਦੁਸਤਾਨ ਹੋਰ ਵੀ ਨਹੀਂ ਕਿਸੇ ਨੂੰ ਕੁਛ ਕਰਨ ਦਿੰਦਾ ਜੇ ਮਤਲਬ ਇਹ ਸਹੀ ਲੀਹ ਤੇ ਆ ਜਾਣ। ਸ਼ਰਤਾਂ ਸ਼ਰਤਾਂ ਸਾਡੀਆਂ ਸਖਤ ਨੇ ਹਿੰਦੁਸਤਾਨ ਦੀਆਂ, ਤੇ ਜਿਨ੍ਹਾਂ ਦੇ ਉੱਤੇ ਸ਼ਰਤਾਂ ਦੇ ਉੱਤੇ ਕੋਈ ਸਮਝੌਤਾ ਨਹੀਂ ਹੋਊਗਾ। ਜੇ ਸਮਝੌਤੇ ਦਾ ਉਲੰਘਣ ਕਰੂਗਾ ਤਾਂ ਉਹਦਾ ਖਮਿਆਜਾ ਇਹਨੂੰ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਦੇ ਰੂਪ 'ਚ ਝੱਲਣਾ ਪਊਗਾ। ਇਹ ਗੱਲ ਸਾਡਾ ਦੇਸ਼, ਸਾਡਾ ਪ੍ਰਧਾਨ ਮੰਤਰੀ, ਸਾਡੀ ਫੌਜ, ਸਾਡੀ ਨੇਵੀ, ਸਾਡੀ ਏਅਰ ਫੋਰਸ ਸਾਰੇ ਮਤਲਬ ਇੱਕ ਜ਼ਬਾਨ ਦੇ ਵਿੱਚ ਕਹਿ ਰਹੇ ਨੇ ਵੀ ਹਿੰਦੁਸਤਾਨ ਪੂਰਾ ਇਸ ਟਾਈਮ ਦੇ ਉੱਤੇ ਇਕਜੁੱਟ ਹੈ, ਜਿਹਦੇ ਕਰਕੇ ਮਤਲਬ ਪਾਕਿਸਤਾਨ ਨੂੰ ਕੋਈ ਸਟੈਪ ਹੈ ਜਿਹੜਾ ਸੋਚ ਸਮਝ ਕੇ ਚੱਕਣਾ ਚਾਹੀਦਾ ਹੈ।
ਜੀ
ਬੁਖਲਾਹਟ ਦੇ ਵਿੱਚ ਆ ਕੇ ਕੋਈ ਗਲਤ ਕਾਰਵਾਈ ਨਾ ਕਰਦੇ, ਫਿਰ ਉਹਦੇ ਸਿੱਟੇ ਉਹਨੂੰ ਗੰਭੀਰ ਭੁਗਤਣੇ ਪੈਣਗੇ।
ਇਹ ਤੁਸੀਂ ਸਹੀ ਕਹਿ ਰਹੇ ਹੋ ਕਿ ਇਸ ਸਮੇਂ ਪੂਰਾ ਭਾਰਤ ਇਕੱਠਾ ਹੋਇਆ ਪਿਆ ਔਰ ਪਾਕਿਸਤਾਨ ਦੇ ਖਿਲਾਫ ਹੈ, ਅਸੀਂ ਗੱਲ ਮੰਨਦੇ ਹਾਂ। ਤੁਹਾਨੂੰ ਮੈਂ ਦੱਸ ਦੇਣਾ, ਕੱਲ ਸਾਬਕਾ ਫੌਜੀ ਤੁਰ ਗਏ ਸੀ ਬਾਰਡਰ ਵੱਲ, ਉਹ ਹੁਣ ਵਾਪਸ ਆਉਂਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜਾ ਕੱਲ ਫੈਸਲਾ ਹੋਇਆ। ਪਰ ਇਹ ਉਹ ਉਹਨਾਂ ਵੱਲੋਂ ਵੀ ਇਹ ਗੱਲ ਆਈ ਹੈ ਕਿ ਠੀਕ ਹੈ ਕਹਿੰਦੇ, ਪਰ ਪਾਕਿਸਤਾਨ ਗਿਰਗਿਟ ਵਾਂਗ ਰੰਗ ਬਦਲਦਾ, ਉਹ ਕੱਲ ਕੁਝ ਕਹਿੰਦਾ, ਚਾਰ ਘੰਟੇ ਬਾਅਦ ਕੁਝ ਕਰ ਦਿੰਦਾ, ਦੁਬਾਰਾ ਜੇ ਕੁਝ ਐਸਾ ਨਾ ਕਰੇ। ਹਾਂ, ਅਸੀਂ ਮੰਨਦੇ ਹਾਂ ਮੋਦੀ ਸਾਹਿਬ ਨੇ ਕਹਿ ਦਿੱਤਾ, ਪਰ ਡਾਕਟਰ ਸਾਹਿਬ ਜੇ ਕੁਝ ਐਸਾ ਹੁੰਦਾ ਤਾਂ ਕੀ ਭਾਰਤ ਸਰਕਾਰ ਐਕਸ਼ਨ ਲਏਗੀ ਤਗੜਾ?
ਦੇਖੋ ਜੀ, ਜਿਹੜਾ ਪਾਕਿਸਤਾਨ ਹੈ ਨਾ, ਪਾਕਿਸਤਾਨ ਦੇ ਵਿੱਚ ਕੋਈ ਇੱਕ ਇੱਕ ਜੁੱਟਤਾ ਤਾਂ ਹੈ ਨਹੀਂ।
ਜੀ
ਫੌਜ ਕੋਈ ਹੋਰ ਬੋਲੀ ਬੋਲਦੀ ਹੈ, ਸਰਕਾਰ ਕੋਈ ਹੋਰ ਬੋਲੀ ਬੋਲਦੀ ਹੈ, ਟੈਰੋਰਿਜ਼ਮ ਵਾਲੇ ਕੋਈ ਹੋਰ ਬੋਲੀ ਬੋਲਦੇ ਨੇ, ਬੀਐਲ ਵਾਲੇ ਕੁਝ ਹੋਰ ਬੋਲਦੇ ਨੇ, ਤਾਲਿਬਾਨ ਨੇ ਉਹ ਕੁਝ ਹੋਰ ਬੋਲੀ ਬੋਲਦੇ ਨੇ। ਇਸ ਕਰਕੇ ਉੱਥੇ ਅਫੜਾ ਦਫੜੀ ਦਾ ਮਾਹੌਲ ਹੈ। ਉੱਥੇ ਫੌਜ ਪੁਲਿਸ ਨਾਲ ਲੜੀ ਜਾਂਦੀ ਹੈ, ਪੁਲਿਸ ਫੌਜ ਨਾਲ ਲੜੀ ਜਾਂਦੀ ਹੈ, ਉਹ ਇੱਕ ਪਾਸੇ ਬੀਐਲਏ ਵਾਲੇ ਹਮਲਾ ਕਰੀ ਜਾਂਦੇ ਨੇ, ਉਹਨਾਂ ਨੇ ਚੌਂਕੀਆਂ ਤੇ ਕਬਜ਼ੇ ਕਰ ਰੱਖੇ ਨੇ। ਜਿਹੜੇ ਹਾਲਾਤ ਨੇ ਉਹਦੇ ਜ਼ਿਆਦੇ ਬਦਤਰ ਨੇ। ਇਸ ਕਰਕੇ ਮਤਲਬ ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਗਲਤ ਕਦਮ ਚੱਕੂਗਾ। ਜੇ ਕੋਈ ਗਲਤ ਕਦਮ ਚੱਕੂਗਾ, ਉਹਦਾ ਜਵਾਬ ਢੁਕਵਾਂ ਦਿੱਤਾ ਜਾਊ, ਜਿਹਦੇ ਵਿੱਚ ਉਹਨੂੰ ਵੱਡੀ ਪੱਧਰ ਤੇ ਨੁਕਸਾਨ।
ਸਹੀ ਸਹੀ ਕਿਹਾ ਤੁਸੀਂ। ਮੈਂ ਦੱਸ ਦਿੰਦਾ, ਆਪਾਂ ਕੱਲ ਵੀ ਸ਼ਾਇਦ ਗੱਲ ਕੀਤੀ ਸੀ, ਜਦੋਂ ਇਹ ਗੱਲਬਾਤ ਹੋਈ ਹੈ ਸੁਲ੍ਹਾ ਦੀ, ਤਾਂ ਭਾਰਤ ਜਿਹੜੇ ਉੱਥੇ ਦੇ ਫੌਜ ਦੇ ਆਰਮੀ ਦੇ ਚੀਫ ਨੇ ਪਾਕਿਸਤਾਨ ਦੇ, ਉਹਨਾਂ ਦਾ ਇੱਕ ਬਿਆਨ ਸੋਸ਼ਲ ਮੀਡੀਆ ਯਾਨੀ ਕਿ ਚੈਨਲਾਂ ਤੇ ਚੱਲ ਰਿਹਾ ਸੀ। ਉਹਨਾਂ ਨੇ ਕਿਹਾ, ਉਹਨਾਂ ਨੇ ਮੰਨਿਆ, ਕਹਿੰਦੇ ਵੀ ਅਸੀਂ ਕਹਿੰਦੇ ਜੰਗ ਨਹੀਂ ਚਾਹੁੰਦੇ ਕਿਉਂਕਿ ਭਾਰਤ ਬਹੁਤ ਵੱਡੀ ਮਹਾਂਸ਼ਕਤੀ ਹੈ, ਪਾਕਿਸਤਾਨ ਖਤਮ ਹੋ ਜਾਏਗਾ। ਕਹਿੰਦੇ ਵੀ ਮੈਂ ਚੀਫ ਆ ਪਾਕਿਸਤਾਨ ਦਾ, ਮੇਰੀ ਨੌਕਰੀ ਜਾ ਸਕਦੀ ਹੈ, ਮੈਂ ਇਹੋ ਜਿਹਾ ਬਿਆਨ ਨਸ਼ਰ ਕਰ ਰਿਹਾ। ਔਰ ਤੇ ਦੂਜੇ ਪਾਸੇ ਜਿਹੜੇ ਉਹਨਾਂ ਦੇ ਪੀਐਮ ਨੇ, ਉਹ ਰਾਤ ਨੂੰ ਕਹਿ ਰਹੇ ਨੇ ਵੀ ਅਸੀਂ ਤਾਂ ਇੰਡੀਆ ਦੇ ਇੰਨੇ ਸੈਨਿਕ ਮਾਰਤੇ, ਇੰਡੀਆ ਡਰ ਗਿਆ। ਹੁਣ ਸਮਝ ਨਹੀਂ ਆ ਰਹੀ ਕਿਹਦੀ ਗੱਲ ਸੱਚ ਮੰਨੀਏ ਤੇ ਕਿਹਨੂੰ ਝੂਠ ਮੰਨੀਏ।
ਦੇਖੋ ਜੀ, ਜਿਹੜੇ ਇਹ ਹੁੰਦੇ ਨੇ ਸਰਕਾਰੀ ਬਿਆਨ ਹੁੰਦੇ ਨੇ, ਇਹਨਾਂ ਨੂੰ ਹੀ ਮਤਲਬ ਤਵੱਜੋ ਦੇਣੀ ਚਾਹੀਦੀ ਹੁੰਦੀ ਹੈ, ਕਿਉਂਕਿ ਜਿਹੜਾ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਸੋਸ਼ਲ ਮੀਡੀਆ ਨੇ ਇਸ ਨੂੰ ਜੰਗ ਨਹੀਂ, ਇੱਕ ਫਿਲਮ ਦੀ ਸ਼ੂਟਿੰਗ ਦੇ ਰੂਪ ਚ ਲਿਆ, ਜਿਹੜੇ ਦਾ ਸਾਰੀ ਦੁਨੀਆ ਦਾ, ਹਿੰਦੁਸਤਾਨ ਦਾ, ਪਾਕਿਸਤਾਨ ਦਾ ਇਸ ਗੱਲ ਤੇ ਗੁੱਸਾ ਹੈ ਵੀ ਮੀਡੀਆ ਦਾ ਰੋਲ ਨਿਰਪੱਖ ਨਹੀਂ ਰਿਹਾ, ਮੀਡੀਆ ਸਹੀ ਗੱਲ ਦੱਸ ਨਹੀਂ ਰਿਹਾ।
ਜੀ ਜੀ ਜੀ
ਮੀਡੀਆ ਨੇ ਇੰਨੀਆਂ ਜ਼ਿਆਦਾ ਲੜਾਈਆਂ ਦੀਆਂ ਖਬਰਾਂ ਦੱਸਤੀਆਂ, ਇੰਨੇ ਮਾਰ ਮਰਾਈ ਦੀਆਂ ਦੱਸਤੀਆਂ, ਜਦੋਂ ਹੁਣ ਗੱਲ ਹੁੰਦੀ ਹੈ ਤਾਂ ਉੱਥੇ ਕੁਝ ਵੀ ਨਹੀਂ ਹੁੰਦਾ, ਮਤਲਬ ਉਸ ਗੱਲ ਦੀ ਤਸਦੀਕ ਹੁੰਦੀ ਹੈ। ਇਸ ਕਰਕੇ ਜਿਹੜਾ ਮੀਡੀਆ ਇਹਨੂੰ ਬਹੁਤ ਹੀ ਮਤਲਬ ਖਿੱਚ ਕੇ ਰੱਖਣਾ ਚਾਹੀਦਾ ਤੇ ਸੰਕੋਚ ਤੋਂ ਕੰਮ ਲੈਣਾ ਚਾਹੀਦਾ, ਤਾਂ ਕਿ ਦੇਸ਼ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਨਾ ਹੋਵੇ, ਕਿਉਂਕਿ ਮਾਵਾਂ ਦੇ ਪੁੱਤ ਬਾਰਡਰਾਂ ਤੇ ਲੜੇ ਜਾਂਦੇ ਹੁੰਦੇ ਨੇ ਤੇ ਉਹਨਾਂ ਮਾਵਾਂ ਨੂੰ ਲੜਾਉਣ ਵਾਸਤੇ ਮੀਡੀਆ ਆਪਦਾ ਅਹਿਮ ਰੋਲ ਨਿਭਾ ਰਿਹਾ ਹੁੰਦਾ, ਜੋ ਬਹੁਤ ਹੀ ਨਿੰਦਣੀ ਹੈ।
ਕਿਉਂਕਿ ਗੋਦੀ ਮੀਡੀਆ ਤੇ ਵੀ ਸਵਾਲ ਉਠਾਏ ਹੈ ਪਾਕਿਸਤਾਨ ਦੇ ਨਾਗਰਿਕਾਂ ਨੇ।
ਹਾਂਜੀ, ਕੋਈ ਵੀ ਮੀਡੀਆ ਦਾ ਜਿਹੜਾ ਇੰਟਰਨੈਸ਼ਨਲ ਮੀਡੀਆ, ਖਾਸ ਕਰਕੇ ਦਿੱਲੀ ਤੋਂ ਤੇ ਬੰਬੇ ਤੋਂ ਚੱਲਦਾ, ਇਹ ਤਾਂ ਮਤਲਬ ਆਪਦੀਆਂ ਜਿਹੜੀਆਂ ਐਂਕਰਾਂ ਨੇ ਉਹਨਾਂ ਨੂੰ ਵੀ ਅੱਗ 'ਚ ਖੜਾ ਦਿਖਾਈ ਜਾਂਦਾ ਸੀ। ਮਤਲਬ ਇਹਨਾਂ ਨੇ ਭੜਕਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਜਿਹਦੇ ਨਾਲ ਦੇਸ਼ ਦੇ ਹਾਲਾਤ ਜ਼ਿਆਦਾ ਗਰਮ ਹੋ ਗਏ।
ਡਾਕਟਰ ਸਾਹਿਬ, ਸ਼ੇਅਰ ਕਰ ਦੇਣਾ ਕਿ ਅੱਜ ਤੱਕ ਦੀ ਐਂਕਰ ਅੰਜਨਾ ਸ਼ਰਮਾ ਦੇ ਪਰਚਾ ਦਰਜ ਕੀਤਾ ਗਿਆ ਇਸੇ ਗੱਲ ਨੂੰ ਲੈ ਕੇ, ਪੂਰੇ ਪੂਰੇ ਚੈਨਲ ਤੇ ਪਰਚਾ ਦਰਜ ਹੋਇਆ ਹੈ।
ਇਸ ਹਾਂ, ਇਹ ਚੰਗੀ ਗੱਲ ਹੈ ਜੀ। ਦੇਖੋ, ਮਤਲਬ ਇੱਕ ਤੇ ਨਹੀਂ ਹੋਣਾ ਚਾਹੀਦਾ, ਇਹ ਤਾਂ ਕਾਫੀ ਤੇ ਹੋਣਾ ਚਾਹੀਦਾ। ਜਿਹੜਾ ਗੱਲ ਵੱਧ ਕੇ ਕਹਿੰਦਾ, ਜਿਹੜਾ ਅੱਗ ਲਾਊ ਪ੍ਰਚਾਰ ਗੱਲ ਕਰਦਾ, ਜਿਹੜਾ ਕਮੈਂਟਰੀ ਦੀ ਤਰ੍ਹਾਂ ਕਰਦਾ, ਜਿਹੜਾ ਦੁੱਖ ਦੇ ਵਿੱਚ ਸੋਹਲੇ ਜੰਗ ਦੇ ਗਾਉਂਦਾ, ਉਹਨਾਂ ਬੰਦਿਆਂ ਤੇ ਪਰਚੇ ਹੋਣੇ ਚਾਹੀਦੇ ਨੇ। ਪਰਚੇ ਹੋ ਕੇ ਉਹਨਾਂ ਨੂੰ ਮਾੜੀ ਮੋਟੀ ਸਜ਼ਾ ਮਿਲੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਮੀਡੀਆ ਇਹ ਸਿੱਧੇ ਰਾਹ ਤੇ ਪਏ ਤੇ ਲੋਕਾਂ ਨੂੰ ਸਹੀ ਗੱਲ ਪਹੁੰਚੇ ਤੇ ਲੋਕ ਸ਼ਾਂਤੀਪੂਰਵਕ ਰਹਿਣ। ਮਤਲਬ ਐਵੇਂ ਫੂਸੀ ਬੜੇ ਪਕਾ ਕੇ ਲੋਕਾਂ ਦੇ ਸਾਹਮਣੇ ਜੰਗ, ਮੌਤਾਂ, ਅਟੈਕ, ਹਮਲੇ ਜਿਹੜੇ ਇਹ ਪੇਸ਼ ਕੀਤੇ, ਇਹਨਾਂ ਨੇ ਬਹੁਤ ਗਲਤ ਕੰਮ ਕੀਤਾ।
ਚਲੋ ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ ਲਾਈਵ ਦੇ ਮੁੱਦੇ ਤੇ ਜੁੜੇ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ। ਆਪਾਂ ਦੁਬਾਰਾ ਤੁਹਾਨੂੰ ਲਾਵਾਂਗੇ ਕੋਈ ਹੋਰ ਅਪਡੇਟ ਤੋਂ ਲੈ ਕੇ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਪੂਰੇ ਵਿਚਾਰ ਸਾਂਝੇ ਕੀਤੇ। ਜਿਹੜਾ ਅੱਜ ਦਾ ਸਾਡਾ ਮੁੱਦਾ ਸੀ ਕਿ ਭਾਰਤ ਨੇ ਦੋ ਟੁਕ ਚੇਤਾਵਨੀ ਦਿੱਤੀ ਹੈ ਪਾਕਿਸਤਾਨ ਨੂੰ। ਗੱਲ ਕਰੀਏ ਤਾਂ ਮੋਦੀ ਸਾਡੇ ਜਿਹੜੇ ਪੀਐਮ ਨੇ, ਉਹਨਾਂ ਨੇ ਇੱਕ ਗੱਲ ਸਪਸ਼ਟ ਕਹਿਤੀ ਹੈ ਫੌਜ ਨੂੰ, ਜੇਕਰ ਹੁਣ ਪਾਕਿਸਤਾਨ ਨੇ ਕੋਈ ਸ਼ਰਮ ਹਰਕਤ ਕੀਤੀ ਤਾਂ ਘਰ ਦੇ ਅੰਦਰ ਵੜ ਕੇ ਠੋਕ ਦੋ, ਮੈਂ ਤੁਹਾਡੇ ਨਾਲ ਖੜਿਆ। ਬਹੁਤ ਵੱਡੀ ਇੱਕ ਗੱਲ ਹੁੰਦੀ ਹੈ ਜਦੋਂ ਇੱਕ ਪੀਐਮ ਦੇਸ਼ ਦਾ ਆਪਣੀ ਫੌਜ ਨੂੰ ਇਦਾਂ ਦਲੇਰੀ ਦਿੰਦਾ, ਤਾਂ ਫੌਜ ਵੀ ਖੜੀ ਹੋਈ ਹੈ। ਹਾਲਾਂਕਿ ਜੰਗ ਰੁਕੀ ਹੈ ਕੁਝ ਸਮੇਂ ਲਈ। ਅੱਜ ਜਿਹੜੀ ਬਾਰਾਂ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਮੋਦੀ ਸਾਹਿਬ ਨੇ ਕਿਹਾ ਕਿ ਅਸੀਂ ਦੋ ਗੱਲਾਂ ਤੇ ਗੱਲ ਨਹੀਂ ਕਰਾਂਗੇ, ਇੱਕ ਅੱਤਵਾਦ ਤੇ ਤੇ ਦੂਸਰਾ ਕਸ਼ਮੀਰ ਤੇ, ਕਿਉਂਕਿ ਕਸ਼ਮੀਰ ਸਾਡਾ ਹੈ ਤੇ ਅਸੀਂ ਜਿਹੜੇ ਅੱਤਵਾਦੀ ਹੈ ਉੱਥੇ ਪਾਕਿਸਤਾਨ, ਉਹ ਅਸੀਂ ਲੈ ਕੇ ਛੱਡਾਂਗੇ, ਤਾਂ ਇਹ ਕੰਪਰੋਮਾਈਜ਼ ਹੋਏਗਾ, ਨਹੀਂ ਤਾਂ ਫਿਰ ਆਪਰੇਸ਼ਨ ਸਿੰਦੂਰ ਕੰਟੀਨਿਊ ਰਹੇਗਾ। ਹੁਣ ਦੇਖਣਾ ਦੋਸਤੋ ਇਹ ਹੈ ਕਿ ਕੀ ਪਾਕਿਸਤਾਨ ਆਪਰੇਸ਼ਨ ਸਿੰਦੂਰ ਤੋਂ ਡਰ ਕੇ ਅੱਤਵਾਦੀ ਸੌਂਪੇਗਾ ਜਾਂ ਨਹੀਂ। ਇਹ ਆਉਣ ਵਾਲਾ ਬਾਰਾਂ ਵਜੇ ਤੋਂ ਬਾਅਦ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ। ਜੋ ਵੀ ਅਪਡੇਟ ਸਾਹਮਣੇ ਆਏਗੀ, ਉਹ ਸਭ ਤੋਂ ਪਹਿਲਾਂ ਤੁਹਾਨੂੰ ਨਸ਼ਰ ਕਰੇਗਾ aone punjabi tv. ਤੁਸੀਂ ਜੁੜ ਰਹੇ।